ਤੁਸੀਂ ਦੇਖ ਰਹੇ ਹੋ SMZ news, ਮੈਂ ਹਾਂ ਭੁਪਿੰਦਰ ਸਿੰਘ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ ਤਿਹਾੜ ਜੇਲ੍ਹ ਨੂੰ ਮਿਲੀ ਧਮਕੀ ਨੂੰ ਲੈ ਕੇ ਤੇ kejriwal ਦੇ ਵੱਲੋਂ ਜਿਹੜਾ ਆਪਣਾ ਚੋਣ ਪ੍ਰਚਾਰ ਆ ਜੋਰਾਂ ਸ਼ੋਰਾਂ ਦੇ ਨਾਲ ਕੀਤਾ ਜਾ ਰਿਹਾ। ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਜੀ ਵਰਿੰਦਰ ਜੀ, ਲੋਕ ਸਭਾ ਚੋਣਾਂ ਦਾ ਜਿਹੜਾ ਦੌਰ ਆ ਭਾਰਤ ਦੇਸ਼ ਦੇ ਵਿੱਚ ਚੱਲ ਰਿਹਾ, ਕਹਿ ਲਈਏ ਕਿ ਇੱਕ ਚੋਣਾਂ ਦਾ ਮਹਾਕੁੰਭ ਹੈ ਅਤੇ ਇਸੇ ਦੌਰਾਨ ਸ਼ਰਾਰਤੀ ਅਨਸਰ ਆ ਜਿਹੜੇ ਆਪਣੀਆਂ ਸ਼ਰਾਰਤੀ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ ਤੇ ਹੁਣ ਇਹ ਜੇ ਕਹਿੰਦੇ ਆ ਕਿ ਧਮਕੀ ਮਿਲੀ ਆ, ਤਿਹਾੜ ਜੇਲ੍ਹ ਨੂੰ ਉਡਾਉਣ ਦੀ ਧਮਕੀ ਮਿਲੀ ਆ ਬੰਬ ਦੇ ਨਾਲ। ਇਸ ਤੋਂ ਪਹਿਲਾਂ ਆਪਾਂ ਜੇ ਗੱਲ ਕਰੀਏ ਸਕੂਲਾਂ ਨੂੰ ਵੀ ਉਡਾਉਣ ਦੀ ਧਮਕੀ ਮਿਲੀ ਸੀ ਜਾਂ ਫਿਰ ਕੁਝ ਏਅਰਪੋਰਟਾਂ ਨੂੰ ਵੀ ਉਡਾਉਣ ਦੀ ਧਮਕੀ ਮਿਲੀ ਸੀ। ਆਏ ਦਿਨ ਜਿਹੜੀਆਂ ਧਮਕੀਆਂ ਨੇ ਸਾਹਮਣੇ ਆ ਰਹੀਆਂ ਨੇ, ਤੁਸੀਂ ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਤੁਹਾਡਾ?
ਦੇਖੋ, ਇਹ ਧਮਕੀਆਂ ਮਿਲਣਾ ਆਉਣਾ ਕੋਈ ਨਵੀਂ ਗੱਲ ਨਹੀਂ ਹੈ। ਤੁਸੀਂ ਝਾਤ ਮਾਰ ਲਓ ਪਿੱਛੇ ਵੀ ਕੁਝ ਦਹਾਕਿਆਂ ਤੋਂ ਜਾਂ ਪਿੱਛੇ ਵੀ ਤੁਸੀਂ ਹੋਰ ਇਸ ਤੋਂ ਪਿੱਛੇ ਜਾਓ ਤੇ ਇਹੋ ਜਿਹੀਆਂ ਧਮਕੀਆਂ, ਇਹੋ ਜਿਹੀਆਂ ਗੱਲਾਂ ਬਾਤਾਂ ਆਮ ਸੁਣਨ ਨੂੰ ਮਿਲਦੀਆਂ ਨੇ। ਟੈਕਨੋਲੋਜੀ ਜਦੋਂ ਦੀ ਵਾਸਟ ਹੋਈ ਹੈ, ਈਮੇਲ ਦੇ ਜ਼ਰੀਏ ਬੜੀਆਂ ਧਮਕੀਆਂ ਆਉਂਦੀਆਂ ਰਹਿੰਦੀਆਂ ਨੇ। ਉਹ ਧਮਕੀਆਂ ਜਿਨ੍ਹਾਂ ਨੇ ਕੁਝ ਕਰਨਾ ਹੁੰਦਾ, ਉਹ ਮੈਨੂੰ ਜਿੱਥੋਂ ਤੱਕ ਲੱਗਦਾ ਅਗਲਾ ਧਮਕੀ ਨਹੀਂ ਦਿੰਦਾ, ਚੁੱਪ ਚੁਪੀਤੇ ਕੰਮ ਕਰਕੇ ਪਰਾਂ ਜਾਂਦਾ। ਇਹ ਇਹੋ ਜਿਹੀਆਂ ਜਿਹੜੀਆਂ ਧਮਕੀਆਂ ਹੁੰਦੀਆਂ ਨੇ, ਇਹ ਇੱਕ ਅਸਥਿਰਤਾ, ਇੱਕ ਅਸ਼ਾਂਤੀ, ਇੱਕ ਪਰੇਸ਼ਾਨੀ ਜਿਹੜੀ ਹੈ ਉਹਦੇ ਵਾਸਤੇ ਕੀਤੀ ਜਾਂਦੀ ਹੈ ਕਿ ਦੇਸ਼ ਦੇ ਵਿੱਚ ਅਸ਼ਾਂਤੀ ਫੈਲ ਜੇ, ਅਫਰਾ ਤਫਰੀ ਫੈਲ ਜੇ, ਪਰੇਸ਼ਾਨੀ ਵੱਧ ਜੇ। ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਵੀ ਏਅਰਪੋਰਟ 'ਤੇ ਆਪਾਂ ਗੱਲ ਕਰੀਏ, ਹਸਪੀਟਲਾਂ ਦੀ ਗੱਲ ਕਰੀਏ, ਸਕੂਲਾਂ ਦੀ ਗੱਲ ਕਰੀਏ, ਧਮਕੀਆਂ ਤੋਂ ਚੰਦ ਘੰਟੇ ਬਾਅਦ ਤਿਹਾੜ ਜੇਲ੍ਹ ਨੂੰ ਬੰਬ ਨਾਲ ਉਡਾਉਣ ਦੀ ਇੱਕ ਧਮਕੀ ਈਮੇਲ ਦੇ ਜ਼ਰੀਏ ਮਿਲੀ ਹੈ।
ਜੀ
ਪ੍ਰਸ਼ਾਸਨ ਉੱਤੇ ਬਿਲਕੁਲ ਪੂਰੀ ਤਰ੍ਹਾਂ ਸਤਰਕ ਹੋਣਾ ਪੈਂਦਾ, ਚਾਹੀਦਾ ਵੀ ਹੈ, ਕਿਉਂਕਿ ਧਮਕੀ ਨੂੰ ਸੀਰੀਅਸਲੀ ਲੈਣਾ ਹੀ ਚਾਹੀਦਾ।
ਜੀ ਜੀ
ਚਾਹੇ ਉਹ ਪਤਾ ਵੀ ਹੋਵੇ ਕਿ ਇਹ ਸਿਰਫ ਸ਼ਰਾਰਤਬਾਜ਼ੀ ਹੈ, ਤਾਂ ਵੀ ਇਸ ਚੀਜ਼ ਨੂੰ ਸੀਰੀਅਸਲੀ ਲੈਣਾ ਹੀ ਪੈਂਦਾ। ਕਿਤੇ ਨਾ ਕਿਤੇ ਕਈ ਵਾਰੀ ਕੀ ਹੁੰਦਾ ਕਿ ਕੋਈ ਸਿਰ ਫਿਰਿਆ ਬੰਦਾ ਉਹ ਧਮਕੀ ਦੇ ਕੇ ਕੰਮ ਨਾ ਕਰ ਜੇ ਗਲਤ।
ਜੀ ਹੂੰ
ਸੋ ਇਹ ਸਭ ਚੀਜ਼ਾਂ ਚੋਣਾਂ ਦੇ ਨੇੜੇ ਨਹੀਂ, ਪਹਿਲਾਂ ਵੀ ਇਹ ਚੀਜ਼ਾਂ ਹੁੰਦੀਆਂ ਆਈਆਂ ਨੇ। ਕਈ ਵਾਰੀ ਕੀ ਹੁੰਦਾ ਕਿ ਕੋਈ, ਦੇਖੋ, ਚੀਜ਼ਾਂ ਕਈ ਤਰ੍ਹਾਂ ਦੀਆਂ ਹੋ ਸਕਦੀਆਂ ਨੇ। ਅਜੇ ਹੁਣ ਤੱਕ ਜਿਹੜੀ ਸਾਡੇ ਕੰਨੀ ਖਬਰ ਪਈ ਹੈ ਉਹ ਤੇ ਅਜੇ ਤੱਕ ਕੁਝ ਨਹੀਂ ਪਤਾ ਲੱਗਿਆ ਵੀ ਉਹਦੇ ਪਿੱਛੇ ਕੌਣ ਹੈ, ਕੀ ਨਹੀਂ। ਹੋ ਸਕਦਾ ਕਿ ਆਉਣ ਵਾਲੇ 2-4 ਘੰਟਿਆਂ ਨੂੰ ਪਤਾ ਲੱਗ ਜੇ, ਇਨਵੈਸਟੀਗੇਸ਼ਨ ਹੋ ਜੇ, ਹੋਰ ਡਿਟੇਲਾਂ ਬਾਹਰ ਆ ਜਾਣ, ਪਤਾ ਲੱਗ ਜੇ ਕੌਣ ਹੈ।
ਜੀ ਹੂੰ ਜੀ।
ਸੋ ਕਈ ਵਾਰੀ ਇਦਾਂ ਵੀ ਹੁੰਦਾ ਹੈ ਕਿ ਸਿਸਟਮ ਤੋਂ ਸਤਿਆ ਬੰਦਾ ਕਾਨੂੰਨ ਨੂੰ ਆਪਣੇ ਹੱਥਾਂ 'ਚ ਲੈ ਲੈਂਦਾ, ਗੈਰ ਕਾਨੂੰਨੀ ਕੰਮ ਕਰ ਜਾਂਦਾ ਹੈ ਸਿਸਟਮ ਤੋਂ ਜਿਹੜਾ ਬੰਦਾ ਦੁਖੀ ਹੋਵੇ। ਇਹ ਵੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇੱਕ ਕਾਰਨ ਹੋ ਸਕਦਾ, ਤੇ ਇਹ ਵੀ ਹੋ ਸਕਦਾ ਕਿ ਜਿਹੜੇ ਗੈਰ ਸਮਾਜਿਕ ਤੱਤ ਨੇ, ਇਹੋ ਜਿਹੇ ਜਿਹੜੇ ਅਨਸਰ ਨੇ ਉਹ ਧਮਕੀਆਂ ਦਿੰਦੇ ਹੋਣ। ਸੋ ਕੁੱਲ ਮਿਲਾ ਕੇ ਜੇ ਗੱਲ ਕਰੀਏ, ਇਹ ਜੋ ਧਮਕੀ ਆਈ ਹੈ ਵਿਚਾਰਨਯੋਗ ਹੈ, ਬੜੀ ਬਹੁਤ ਜ਼ਿਆਦਾ ਸੀਰੀਅਸ ਹੈ। ਲੋਕਾਂ ਦੇ ਵਿੱਚ ਜਿਹੜੀ ਹੈ ਉਹ ਅਫਰਾ ਤਫਰੀ ਪੈ ਜਾਂਦੀ ਹੈ, ਪਰੇਸ਼ਾਨੀ ਵੱਧ ਜਾਂਦੀ ਹੈ। ਪ੍ਰਸ਼ਾਸਨ, ਪੁਲਿਸ ਔਰ ਸਰਕਾਰਾਂ ਦੇ ਵਿੱਚ ਵੀ ਇਹ ਸਭ ਚੀਜ਼ਾਂ ਜਿਹੜੀਆਂ ਨੇ ਉਹ ਵੱਡੀ ਪਰੇਸ਼ਾਨੀ ਦਾ ਕਾਰਨ ਬਣਦੀਆਂ, ਕਿਉਂਕਿ ਚੋਣਾਂ ਸਿਰ ਤੇ ਨੇ, ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰ ਜੇ।
ਮੈਂ ਉਹੀ ਕਹਿਣ ਲੱਗਿਆ ਸੀ ਕਿ ਵੀ ਚੋਣਾਂ ਦੇ ਨੇੜੇ ਤੇੜੇ ਨਾ ਜਿਹੜਾ ਧਮਕੀਆਂ ਦਾ ਸਿਲਸਿਲਾ ਜ਼ਿਆਦਾ ਹੋ ਗਿਆ ਵਾ। ਪਿੱਛੇ ਜੇ ਤੁਸੀਂ ਵੀ ਸੁਣਿਆ ਹੋਊਗਾ ਕਿ ਸਕੂਲਾਂ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਸੀ ਪਹਿਲਾਂ ਤਾਂ ਦਿੱਲੀ ਦੇ ਵਿੱਚ, ਉਸ ਤੋਂ ਪਹਿਲਾਂ ਹਵਾਈ ਅੱਡਿਆਂ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਸੀਗੀ। ਉਸ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਕਾਰਪੋਰੇਟ ਆਪਣੇ ਦੇਸ਼ ਦੇ ਸਭ ਤੋਂ ਵੱਡੇ ਬਿਜ਼ਨਸਮੈਨ ਕਹਿ ਲਈਏ ਕਿ ਅੰਬਾਨੀ, ਉਹਨਾਂ ਨੂੰ ਵੀ ਇੱਕ ਧਮਕੀ ਆਉਂਦੀ ਹੈ ਈਮੇਲ ਦੇ ਜ਼ਰੀਏ। ਇਹ ਜਿਹੜਾ ਚੋਣਾਂ ਦੇ ਨੇੜੇ ਤੇੜੇ ਆ ਜਾਂਦਾ, ਇਹਦਾ ਕੀ ਕਾਰਨ ਸਮਝਦੇ ਹੋ ਵਰਿੰਦਰ ਜੀ, ਕੀ ਹੋ ਸਕਦਾ?
ਦੇਖੋ, ਕਈ ਤਰ੍ਹਾਂ ਦੇ ਲੋਕ ਹੁੰਦੇ ਨੇ। ਮੈਂ ਪਹਿਲਾਂ ਵੀ ਜਿੱਦਾਂ ਗੱਲ ਕੀਤੀ ਹੈ ਕਿ ਕਈ ਵਾਰੀ ਤੇ ਹੋ ਸਕਦਾ ਹੈ ਕੋਈ ਬੰਦਾ ਗੈਰ ਸਮਾਜਿਕ ਅਨਸਰ ਹੋਵੇ, ਮਾੜਾ ਬੰਦਾ ਹੋਵੇ ਅੱਤਵਾਦੀ ਟਾਈਪ ਦਾ ਬੰਦਾ ਜਾਂ ਇਹੋ ਜਿਹਾ ਕੋਈ ਪਿੱਛੇ ਕੋਈ ਸੰਗਠਨ ਹੋਵੇ ਜਿਹੜਾ ਧਮਕੀਆਂ ਦਿੰਦਾ ਇਹ ਹੋ ਸਕਦਾ। ਉਹਦੇ ਵਿੱਚ ਤੇ ਕਾਫੀ ਚੀਜ਼ ਸੀਰੀਅਸ ਮਾਮਲਾ ਹੋ ਜਾਂਦਾ ਹੈ। ਕਈ ਵਾਰੀ ਕੀ ਹੁੰਦਾ ਹੈ, ਕੋਈ ਸ਼ਰਾਰਤੀ ਅਨਸਰ ਹੁੰਦੇ ਨੇ ਜਿਨ੍ਹਾਂ ਦਾ ਮਕਸਦ ਸ਼ਰਾਰਤ ਕਰਕੇ ਸਵਾਦ ਲੈਣਾ, ਜਾਂ ਕੋਈ ਇਹੋ ਜਿਹਾ ਬੰਦਾ ਜਿਹੜਾ ਸਿਸਟਮ ਦੇ ਹੱਥੋਂ ਮਜਬੂਰ ਹੋਵੇ ਜਾਂ ਉਸ ਅਦਾਰੇ ਨਾਲ ਸੰਬੰਧਿਤ ਹੋਵੇ, ਉਸ ਅਦਾਰੇ ਨੇ ਉਹਨੂੰ ਪਰੇਸ਼ਾਨ ਕੀਤਾ ਹੋਵੇ ਜਾਂ ਕਿਸੇ ਕਾਰਪੋਰੇਟ ਘਰਾਣੇ ਤੋਂ, ਕਿਸੇ ਕੰਪਨੀ ਤੋਂ ਪਰੇਸ਼ਾਨ ਹੋਵੇ। ਅੱਜ ਕੱਲ੍ਹ ਟੈਕਨੋਲੋਜੀ ਬੜੀ ਵਾਸਟ ਹੈ ਲੋਕ ਜਿਹੜੇ ਨੇ ਪ੍ਰੋਗਰਾਮਿੰਗ, ਜਿਹੜੇ ਕਈ ਨੌਜਵਾਨ ਨੇ ਇਹੋ ਜਿਹੀ ਪ੍ਰੋਗਰਾਮਿੰਗ ਕਰਦੇ ਨੇ ਤੇ ਪਤਾ ਨਹੀਂ ਲੱਗਦਾ, ਉਹ ਵੀ ਹੋ ਸਕਦੇ ਨੇ। ਪਰ ਜ਼ਿਆਦਾ ਕਰਕੇ ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਸਾਡੀ ਪੁਲਿਸ ਸਿਸਟਮ ਦੇ ਵਿੱਚ ਵੀ ਬਹੁਤ ਨੌਜਵਾਨ ਇਹੋ ਜਿਹੇ ਨੇ ਜਿਹੜੇ ਕਾਫੀ ਪੜ੍ਹੇ ਲਿਖੇ ਨੇ, ਟੈਕਨੋਲੋਜੀ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਆਰਟੀਫਿਸ਼ੀਅਲ ਇੰਟੈਲੀਜੈਂਸ। ਦੇਖੋ, ਮਸ਼ੀਨਰੀ ਤੰਤਰ ਸਰਕਾਰ ਕੋ ਤੋਂ ਵੱਡਾ ਤੇ ਕਿਤੇ ਹੋ ਨਹੀਂ ਸਕਦਾ, ਕਿਸੇ ਇੰਡੀਵਿਜੂਅਲ ਕੋ ਤੇ ਹੋ ਨਹੀਂ ਸਕਦਾ ਸਰਕਾਰ ਤੋਂ ਵੱਡਾ ਮਸ਼ੀਨਰੀ ਤੰਤਰ। ਸੋ ਦੇਰ ਸਵੇਰ ਇਹੋ ਜਿਹੇ ਜਿਹੜੇ ਗੈਰ ਸਮਾਜਿਕ ਤੱਤ ਨੇ, ਅਨਸਰ ਨੇ, ਫੜੇ ਜ਼ਰੂਰ ਜਾਂਦੇ ਨੇ, ਫਿਰ ਇਹਨਾਂ ਨੂੰ ਪਤਾ ਲੱਗਦਾ ਕਿ ਕੀ ਭਾਅ ਵਿਕਦੀ ਹੈ। ਸੋ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਕਈ ਵਾਰੀ ਪਰੇਸ਼ਾਨ ਕਰਨ ਦੇ ਮਕਸਦ ਨਾਲ ਵੀ ਕੀਤੀਆਂ ਜਾ ਸਕਦੀਆਂ ਨੇ, ਜਾਂਦੀਆਂ ਨੇ। ਅਕਸਰ ਅਸੀਂ ਦੇਖਿਆ ਆ ਪਿੱਛੇ ਜੀ ਕਾਰਪੋਰੇਟ ਘਰਾਣੇ ਦੇ ਕੋਈ ਬਹੁਤ ਵੱਡੇ ਬੰਦੇ ਨੂੰ ਧਮਕੀ ਆਈ ਸੀ, ਬੰਦਾ ਫੜ ਲਿਆ ਜਾ ਕੇ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਜਾ ਫੜਿਆ ਗਿੱਚੀ ਤੋਂ, ਕਰ ਲਿਆ ਫਿਰ ਅੰਦਰ, ਫਿਰ ਆਈ ਨਾਨੀ ਯਾਦ। ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬੇਸ਼ੱਕ ਧਮਕੀਆਂ ਦਿੰਦੇ ਨੇ ਪਰ ਦੇਰ ਸਵੇਰ ਫੜੇ ਜਾਂਦੇ ਨੇ। ਕਾਨੂੰਨ ਨੂੰ ਆਪਣੇ ਹੱਥ 'ਚ ਲੈਣਾ ਤੇ ਮਾੜਾ ਹੀ ਹੈ ਨਾ ਜੀ ਹਰ ਪਾਸਿਓਂ।
ਵਰਿੰਦਰ ਜੀ, ਲੋਕ ਸਭਾ ਚੋਣਾਂ Punjab ਦੇ ਵਿੱਚ ਜਿਹੜੀਆਂ ਨੇ 1 ਜੂਨ ਨੂੰ ਨੇ, ਤੇ ਹੁਣ ਜਿਹੜੇ ਜਿਉਂ-ਜਿਉਂ ਤਰੀਕ ਨੇੜੇ ਆ ਰਹੀ ਆ, ਤਿਉਂ-ਤਿਉਂ ਜਿਹੜਾ ਵਾ ਚੋਣ ਪ੍ਰਚਾਰ ਆ ਸਿਆਸਤਦਾਨਾਂ ਦਾ, ਉਹ ਵੀ ਸਿਰ ਚੜ੍ਹ ਕੇ ਬੋਲ ਰਿਹਾ ਵਾ। ਜੇ ਗੱਲ ਕਰੀਏ Aam Aadmi Party ਦੀ, ਤਾਂ Aam Aadmi Party ਦੇ ਕਨਵੀਨਰ ਅਰਵਿੰਦ kejriwal, ਉਹਨਾਂ ਦੇ ਵੱਲੋਂ ਵੀ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਦੇ ਨਾਲ ਕੀਤਾ ਜਾ ਰਿਹਾ। ਉਹਨਾਂ ਦੇ ਵੱਲੋਂ ਵੀ ਲਾਹਾ ਜਿਹੜਾ ਆ ਇਸ ਅੰਤਰਿਮ ਜ਼ਮਾਨਤ ਦਾ ਜਿਹੜਾ ਉਹ ਲਿਆ ਜਾ ਰਿਹਾ, ਦੱਬ ਕੇ ਲਿਆ ਜਾ ਰਿਹਾ। ਤੇ ਹੁਣ ਕਿਹਾ ਜਾ ਰਿਹਾ ਕਿ ਨਵਾਂ ਸ਼ਹਿਰ ਦੇ ਵਿੱਚ ਉਹਨਾਂ ਦੇ ਵੱਲੋਂ ਰੋਡ ਸ਼ੋਅ ਜਾਂ ਕਹਿ ਲਈਏ ਰੈਲੀ ਜਾਂ ਕਹਿ ਲਓ ਚੋਣ ਪ੍ਰਚਾਰ ਉਹ ਕੀਤਾ ਜਾ ਰਿਹਾ। ਤੇ ਤੁਸੀਂ ਕਿਵੇਂ ਦੇਖਦੇ ਹੋ ਇਸ ਚੋਣ ਪ੍ਰਚਾਰ ਨੂੰ ਤੇ ਉਹਨਾਂ ਦੇ ਇਸ ਮੌਕੇ ਨੂੰ?
ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਢੰਗ ਨਾਲ ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਇਹ ਜਿਹੜੇ ਰੋਡ ਸ਼ੋਅ ਨੇ, ਚੋਣ ਪ੍ਰਚਾਰ ਦੀ ਜਿਹੜੀ ਮੁਹਿੰਮ ਵੱਖ-ਵੱਖ ਸਿਆਸੀ ਆਗੂਆਂ ਵੱਲੋਂ, ਪਾਰਟੀਆਂ ਵੱਲੋਂ ਕੀਤੀ ਗਈ ਹੈ, ਚੋਣ ਪ੍ਰਚਾਰ ਕਰਨਾ, ਕਿਉਂਕਿ ਵੋਟਾਂ 1 ਜੂਨ ਨੂੰ ਹੈਗੀਆਂ ਨੇ, ਇਹ ਹੋਰ ਕੁਝ ਦਿਨਾਂ ਤੱਕ ਜਾਰੀ ਰਹਿਣਾ, ਕਿਉਂਕਿ ਲੋਕਾਂ ਦੇ ਵਿੱਚ ਵਿਚਰ ਕੇ ਲੋਕਾਂ ਨੂੰ ਆਪਣੀ ਪਾਰਟੀ ਦਾ ਚੰਗਾਪਨ ਜਿਹੜਾ ਉਹ ਪ੍ਰਭਾਵ ਛੱਡਣਾ ਵੀ ਇਹ ਅਸੀਂ ਇਹ ਕੁਝ ਕੀਤਾ, ਅਸੀਂ ਤੁਹਾਡੇ ਨਾਲ ਹੁਣ ਇਹ ਵਾਅਦੇ ਕਰਾਂਗੇ। ਜਿਸ ਢੰਗ ਨਾਲ ਅਕਸਰ ਅਸੀਂ ਦੇਖਦੇ ਪਏ ਹਾਂ, ਚਾਹੇ ਬੀਬੀਆਂ ਨੂੰ 1000 ਰੁਪਏ ਦੇਣ ਦੀ ਗੱਲ ਹੈ, ਚਾਹੇ ਉਹ ਬਜ਼ੁਰਗਾਂ ਨੂੰ, 70 ਸਾਲ ਦੇ ਬਜ਼ੁਰਗਾਂ ਨੂੰ 5 ਲੱਖ ਰੁਪਏ ਦਾ ਇਲਾਜ ਦੇਣ ਦੀ ਗੱਲ ਹੈ। ਤੁਸੀਂ ਵੀ ਆਪਾਂ ਆਉਂਦੇ ਜਾਂਦੇ ਹਾਂ ਤੇ ਕਿਤੇ ਨਾ ਤੁਸੀਂ ਦੇਖ ਲਓ ਕਿ ਸਿਆਸੀ ਲੋਕਾਂ ਦੇ ਵੱਡੇ ਵੱਡੇ ਕਿੱਡੇ ਕਿੱਡੇ ਤਗੜੇ ਬੋਰਡ ਜਿਹੜੇ ਨੇ ਲੱਗੇ ਹੁੰਦੇ ਨੇ ਐਡਵਰਟੀਜ਼ਮੈਂਟ ਦੇ ਉੱਤੇ, ਕਾਰਪੋਰੇਸ਼ਨ ਨਗਰ ਨਿਗਮਾਂ ਦੇ ਜਿਹੜੇ ਬੋਰਡ ਨੇ ਐਡਵਰਟੀਜ਼ਮੈਂਟ ਵਾਲੇ ਉਹ ਲੱਗੇ, ਫ੍ਰੀ ਤੇ ਐਡ ਹੁੰਦੀ ਨਹੀਂ। ਸੋ ਜਿਹੜਾ ਪੈਸਾ ਹੈ ਪਬਲਿਕ ਦਾ ਹੀ ਹੈ। ਹੁਣ ਚੋਣ ਪ੍ਰਚਾਰ ਜਿਹੜਾ ਹੁੰਦਾ ਹੈ, ਚੋਣ ਪ੍ਰਚਾਰ ਸਿਆਸੀ ਪਾਰਟੀਆਂ ਕਰਦੀਆਂ ਨੇ, ਉਹ ਕਿਤੇ ਨਾ ਕਿਤੇ ਪਬਲਿਕ ਦਾ ਪੈਸਾ, ਚਾਹੇ ਉਹ ਇਲੈਕਟੋਰਲ ਬੌਂਡ ਰਾਹੀਂ ਗਿਆ, ਚਾਹੇ ਉਹ ਪਬਲਿਕ ਦੇ ਟੈਕਸ ਰਾਹੀਂ ਗਿਆ, ਚਾਹੇ ਇੰਡੀਵਿਜੂਅਲ ਬੰਦੇ ਨੇ ਪਾਰਟੀ ਫੰਡ ਕਿਸੇ ਤਰੀਕੇ ਨਾਲ ਲੋਕਲ ਲੀਡਰਸ਼ਿਪ ਨੂੰ ਦਿੱਤਾ, ਪੈਸਾ ਤੇ ਪਬਲਿਕ ਦਾ ਹੀ ਹੈ ਨਾ ਜੀ। ਸੋ ਉਹ ਵੱਡੇ ਵੱਡੇ ਬੋਰਡ ਲਗਾਉਣ ਦਾ ਮਕਸਦ ਇਹ ਹੈ ਕਿ ਲੋਕਾਂ ਨੂੰ ਪ੍ਰਭਾਵਿਤ ਕੀਤਾ ਜਾ ਸਕੇ, ਆਪਣੇ ਆਪ ਨੂੰ ਚੰਗਾ ਸਾਬਤ ਕੀਤਾ ਜਾ ਸਕੇ, ਦੂਸਰੀਆਂ ਵਿਰੋਧੀ ਪਾਰਟੀਆਂ ਨੂੰ ਬੁਰਾ ਸਾਬਤ ਕੀਤਾ ਜਾ ਸਕੇ, ਤਾਂ ਕਿ ਅਸੀਂ ਵੱਧ ਤੋਂ ਵੱਧ, ਪਾਰਟੀਆਂ ਦਾ ਮਕਸਦ ਹੁੰਦਾ ਹੈ, ਸਿਆਸੀ ਲੋਕਾਂ ਦਾ ਮਕਸਦ ਹੁੰਦਾ ਹੈ ਵੱਧ ਤੋਂ ਵੱਧ ਵੋਟਾਂ ਲੈ ਕੇ ਜਿੱਤ ਸਕੀਏ। ਤੇ ਜਿੱਤ ਸਾਡੇ ਮੁਲਕ ਦੇ ਵਿੱਚ ਜ਼ਿਆਦਾ ਕਰਕੇ ਸਿਆਸਤਦਾਨਾਂ ਦਾ ਮਕਸਦ ਕੀ ਹੈ? ਪਾਵਰ ਹਾਸਲ ਕਰਨਾ, ਪਾਵਰ ਹਾਸਲ ਕਰਕੇ ਉਸ ਨੂੰ ਕਨਵਰਟ ਕਰਨਾ ਪੈਸਾ ਅਰਨਿੰਗ ਵਾਸਤੇ। ਬਿਜ਼ਨਸ ਬਣ ਚੁੱਕਾ, ਵਪਾਰ ਬਣ ਚੁੱਕਾ। ਮੈਂ ਸਾਰਿਆਂ ਨੂੰ ਤਾਂ ਨਹੀਂ ਕਹਿੰਦਾ, ਹਰ ਤਰ੍ਹਾਂ ਦਾ ਬੰਦਾ, ਹਰ ਤਰ੍ਹਾਂ ਦਾ, ਚਾਹੇ ਕਾਮਨ ਮੈਨ ਹੈ, ਚਾਹੇ ਬਿਊਰੋਕਰੈਟ ਹੈ, ਚਾਹੇ ਸਿਆਸੀ ਬੰਦਾ, ਹਰ ਖੇਤਰ ਦੇ ਵਿੱਚ ਹਰ ਤਰ੍ਹਾਂ ਦਾ, ਹਰ ਤਬਕੇ ਦਾ ਬੰਦਾ ਚੰਗਾ ਵੀ ਹੈ ਤੇ ਮਾੜਾ ਵੀ ਹੈ। ਪਰ ਜ਼ਿਆਦਾ ਕਰਕੇ ਜੋ ਇਸ ਵੇਲੇ ਮਾਹੌਲ ਬਣਿਆ ਹੋਇਆ ਉਹ ਪਾਵਰ ਤੇ ਪੈਸੇ ਦੀ ਰੇਸ ਲੱਗੀ ਹੈ, ਦੌੜ ਲੱਗੀ ਹੈ। ਜ਼ਰੀਆ ਜਿਹੜਾ ਮਰਜ਼ੀ ਹੋਵੇ, ਹਰ ਬੰਦੇ ਨੇ ਉਸ ਜ਼ਰੀਏ ਦਾ ਇਸਤੇਮਾਲ ਕਰਕੇ ਪੈਸੇ ਨੂੰ ਤੇ ਪਾਵਰ ਨੂੰ ਹਾਸਲ ਕਰਨਾ ਹੈ। ਤੇ ਸਿਆਸਤ ਵੀ ਇਸੇ ਰੇਸ ਦੇ ਵਿੱਚ ਪਹਿਲਾਂ ਤੋਂ ਹੀ ਆਈ ਹੋਈ ਹੈ, ਕਿਉਂਕਿ ਸਿਆਸਤ ਦੇ ਵਿੱਚ ਪੈਸਾ ਕਮਾਉਣਾ ਕੋਈ ਉਂਗਲ ਵੀ ਨਹੀਂ ਚੱਕਦਾ ਆਮ ਬੰਦਾ, ਕਿਤੇ ਨਾ ਕਿਤੇ ਉਂਗਲ ਵੀ ਨਹੀਂ ਚੱਕੀ ਜਾਂਦੀ, ਹਮਾਮ 'ਚ ਸਾਰੇ ਨੰਗੇ। ਤੇ ਜਿੰਨੇ ਵੀ ਸਿਆਸਤਦਾਨ ਤੁਸੀਂ ਦੇਖ ਲਓ ਕਿ ਤੋਹਮਤਾਂ ਜ਼ਰੂਰ ਲੱਗਦੀਆਂ ਨੇ, ਕਿੰਨੇ ਕੁ ਜਾਣਿਆਂ ਤੇ ਮਾਮਲੇ ਦਰਜ ਹੁੰਦੇ? ਜੇ ਮਾਮਲੇ ਦਰਜ ਹੁੰਦੇ ਨੇ ਤੇ ਕਨਵਿਕਸ਼ਨ ਰੇਟ ਕੀ ਹੈ, ਮੈਨੂੰ ਇਸ ਚੀਜ਼ ਦਾ ਦੱਸਿਆ ਜਾਵੇ। ਕਿੰਨੇ ਕੁ ਸਿਆਸਤਦਾਨ ਜੇ ਫਸ ਵੀ ਜਾਂਦੇ ਨੇ, ਜੇਲ੍ਹਾਂ 'ਚ ਵੀ ਜਾਂਦੇ ਨੇ, ਕਿੰਨੇ ਕੁ ਸਿਆਸਤਦਾਨਾਂ ਕੋਲੋਂ ਰਿਕਵਰੀ ਹੋਈ ਹੈ? ਅੱਜ ਤੁਸੀਂ ਦੇਖ ਲਓ ਕਿ ਸਿਆਸਤਦਾਨ ਜਦੋਂ ਸਿਆਸਤ 'ਚ ਆਉਂਦਾ, ਜਦੋਂ ਰਿਪਰੈਜ਼ੈਂਟੇਟਿਵ ਬਣਦਾ, ਜਦੋਂ ਐਮਪੀ ਐਮਐਲਏ ਬਣਦਾ, ਉਸ ਵੇਲੇ ਉਹਨਾਂ ਦੀ ਪ੍ਰਾਪਰਟੀ, ਉਹਨਾਂ ਦੇ ਪਰਿਵਾਰ ਦੀ ਪ੍ਰਾਪਰਟੀ ਕਿੰਨੀ ਹੁੰਦੀ ਹੈ ਤੇ 5 ਸਾਲ ਬਾਅਦ ਉਹ ਪੈਸਾ, ਉਹ ਪ੍ਰਾਪਰਟੀ ਕਿੰਨੀ ਹੋ ਜਾਂਦੀ ਹੈ। ਅੱਜ ਤੱਕ ਕੋਈ ਇਨਵੈਸਟੀਗੇਸ਼ਨ ਹੋਈ ਹੈ? ਕੋਈ ਇਹਦੇ ਉੱਤੇ ਡੇਟਾ ਆਇਆ? ਕਿਸੇ ਸਰਵੇਖਣ ਕੀਤਾ ਗਿਆ ਵੀ ਇਸ ਬੰਦੇ ਕੋਲ ਇੰਨੀ ਪ੍ਰਾਪਰਟੀ ਪਹਿਲਾਂ ਸੀ? ਕਾਗਜ਼ ਜ਼ਰੂਰ ਭਰੇ ਜਾਂਦੇ ਨੇ, ਐਫੀਡੇਵਿਟ ਲਏ ਜਾਂਦੇ ਨੇ, ਪਰ ਉਹ ਐਫੀਡੇਵਿਟ ਵੀ ਘੁਮਾ ਫਿਰਾ ਕੇ ਪੇਸ਼ ਕੀਤੇ ਜਾਂਦੇ ਨੇ। ਉਹ ਕਿਸੇ ਬੇਨਾਮੀ ਪ੍ਰਾਪਰਟੀਆਂ ਜਾਂ ਕਿਸੇ ਨਾ ਕਿਤੇ ਹੋਰ ਬੰਦੇ ਦੇ ਜਿਹੜਾ ਪਰਿਵਾਰਕ ਮੈਂਬਰ ਨਹੀਂ ਹੁੰਦਾ। ਬਹੁਤ ਸਾਰੀਆਂ ਪੈਸਾ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹ ਇਸ ਤਰੀਕੇ ਦੇ ਨਾਲ ਪੈਸਾ ਪਬਲਿਕ ਦਾ। ਤਾਂ ਜੋ ਇੱਕ ਇਸ ਵੇਲੇ ਜਿਹੜਾ ਸਾਡੇ ਦੇਸ਼ ਦੇ ਵਿੱਚ ਸਿਆਸਤ ਹੈ, ਬਹੁਤ ਵੱਡਾ ਵਪਾਰ ਬਣ ਗਿਆ ਹੋਇਆ, ਬਹੁਤ ਵੱਡੀ ਚੀਜ਼ ਬਣ ਗਈ ਹੋਈ ਹੈ। ਇਹ ਚੀਜ਼ ਆਮ ਲੋਕਾਂ ਨੂੰ ਵੀ ਸਮਝਣੀ ਚਾਹੀਦੀ ਹੈ। ਮੈਂ ਅੱਜ ਇੱਕ ਪ੍ਰੋਗਰਾਮ ਦੇਖ ਰਿਹਾ ਸੀਗਾ ਕਿ ਯੂਪੀ ਦੇ ਵਿੱਚ ਲੋਕ ਜਿਹੜੇ ਨੇ ਉਹ ਕਹਿੰਦੇ ਨੇ ਜੋ ਮਰਜ਼ੀ ਹੋਵੇ, ਉਹ ਇੱਕ ਖਾਸ ਇੱਕ ਪਾਰਟੀ ਨਾਲ ਤਾਲੁਕ ਰੱਖਣ ਵਾਲੇ ਲੋਕ, ਉਹ ਕਹਿੰਦੇ ਨੇ ਜੋ ਮਰਜ਼ੀ ਹੋਵੇ ਸਾਨੂੰ, ਅਸੀਂ ਤੇ ਇਸ ਪਾਰਟੀ ਨੂੰ ਜਿਤਾਉਣਾ, ਚਾਹੇ ਜੋ ਮਰਜ਼ੀ ਹੋਵੇ। ਸੋ ਇਹੋ ਜਿਹੀ ਜਿਹੜੀ ਮਾਨਸਿਕਤਾ ਹੈਗੀ ਆ, ਜਿਹੜੀ ਮਾਨਸਿਕਤਾ ਕੋਈ ਬੌਧਿਕ ਵਿਕਾਸ, ਇਹ ਮਾਨਸਿਕਤਾ ਦਰਸਾਉਂਦੀ ਹੈ ਕਿ ਬਹੁਤ ਸਾਰੇ ਸਾਡੇ ਵੋਟਰਾਂ ਦਾ ਬੌਧਿਕ ਵਿਕਾਸ ਨਹੀਂ ਹੋ ਸਕਿਆ, ਸੋਚਣ ਸਮਝਣ ਦੀ ਸ਼ਕਤੀ ਜਿਹੜੀ ਹੈ ਉਹ ਉਨੀ ਨਹੀਂ ਹੈ। ਕਈ ਵੋਟਰ ਤੇ ਸਾਡੇ ਬਹੁਤ ਸਿਆਣੇ ਨੇ, ਸੂਝਵਾਨ ਨੇ। ਸੋ ਜਿਹੜਾ ਤੁਹਾਡਾ ਸਵਾਲ ਹੈ ਕਿ ਇਸ ਵੇਲੇ ਪ੍ਰਚਾਰ ਜਿਹੜਾ ਹੈ ਉਹ ਬੜਾ ਗੱਜ-ਵੱਜ ਕੇ ਕੀਤਾ ਜਾ ਰਿਹਾ ਸਾਰੀਆਂ ਸਿਆਸੀ ਪਾਰਟੀਆਂ ਵੱਲੋਂ, ਤੇ ਬਿਲਕੁਲ ਤੁਹਾਡੀ ਗੱਲ ਠੀਕ ਹੈ। ਅੱਜ ਕੱਲ੍ਹ ਤੇ ਤੁਹਾਨੂੰ ਪਤਾ ਹੈ, ਜਦੋਂ ਅਸੀਂ ਦੇਖਦੇ ਹਾਂ, ਸਾਡੇ ਕੋਲ ਵੀ WhatsApp ਦੇ ਰਾਹੀਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਦਾ ਜਿਹੜਾ ਉਮੀਦਵਾਰਾਂ ਜਿਹੜਾ ਹੈਗਾ ਸ਼ਡਿਊਲ ਆਉਂਦਾ ਕਿ ਸਵੇਰੇ 10 ਵਜੇ ਉਹਨਾਂ ਨੇ ਇਸ ਹਲਕੇ ਇਲਾਕੇ 'ਚ ਜਾਣਾ ਪ੍ਰਚਾਰ ਕਰਨ ਵਾਸਤੇ, 11 ਵਜੇ ਇੱਥੇ ਹੋਣਾ, ਸ਼ਾਮ ਨੂੰ ਇੱਥੇ ਹੋਣਾ, ਮਤਲਬ ਪੂਰੇ ਦਿਨ ਦਾ ਸ਼ਡਿਊਲ ਹੁੰਦਾ ਹੈ ਕਿ ਸਿਰ ਖੁਰਕਣ ਦੀ ਵਿਹਲ ਨਹੀਂ ਹੁੰਦੀ। ਥਾਂ ਥਾਂ ਜਾਣਗੇ ਜੀ, ਉਦੋਂ ਗੱਡੀ ਭਜਾ ਕੇ ਦੂਜੇ ਪਾਸੇ। ਸੋ ਇਹ ਜਿਹੜਾ ਸਮਾਂ ਹੈ ਇਹਨਾਂ ਦੇ ਪ੍ਰਚਾਰ ਦਾ ਸਮਾਂ ਹੈ ਤੇ ਉਸ ਤੋਂ ਬਾਅਦ ਕਿਸੇ ਨੇ ਲੱਭਣਾ ਨਹੀਂ ਹੈਗਾ। ਚੋਣ ਇਲੈਕਸ਼ਨ ਜਿੱਤਣ ਤੋਂ ਬਾਅਦ ਫਿਰ ਇਹਨਾਂ ਨੇ 5 ਸਾਲ, 4.5 ਸਾਲ ਆਰਾਮ ਹੀ ਕਰਨੇ ਤੇ ਫਿਰ ਆਖਰੀ 6 ਮਹੀਨੇ ਇਹਨਾਂ ਨੇ ਕੰਮ ਕਰਨਾ ਹੈ। ਸੋ ਵੱਖ-ਵੱਖ ਸਿਆਸੀ ਪਾਰਟੀਆਂ ਦੇ ਚੋਣ ਪ੍ਰਚਾਰ ਤੇ ਕਰਨਾ ਹੀ ਪੈਂਦਾ, ਤੇ ਇਸ ਕਰਕੇ ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਬੰਦਾ ਚੋਣ ਪ੍ਰਚਾਰ ਮਾੜਾ ਹੈ, ਚੰਗਾ ਹੈ। ਚੋਣ ਪ੍ਰਚਾਰ ਹੋਊਗਾ ਤਾਂ ਤਾਂਹੀਓ ਲੋਕ ਵੋਟ ਪਾਉਣਗੇ ਨਾ ਪਾਰਟੀਆਂ ਨੂੰ। ਸੋ ਅੱਜ ਸਾਡੇ ਮੁੱਖ ਮੰਤਰੀ ਸਾਹਿਬ ਠੀਕ ਹੈ, ਵਜ਼ੀਰ ਆਲਾ ਸਰਦਾਰ ਭਗਵੰਤ ਸਿੰਘ ਮਾਨ ਹੋਰੀ ਵੀ ਨਵਾਂ ਸ਼ਹਿਰ ਜਲੰਧਰ ਦੇ ਵਿੱਚ ਆਪਣਾ ਰੋਡ ਸ਼ੋਅ ਕਰ ਰਹੇ ਸੀ ਤੇ ਉਹ ਨਵਾਂ ਸ਼ਹਿਰ ਦੇ ਵਿੱਚ ਜਦੋਂ ਕਰ ਰਹੇ ਸੀ ਤੇ ਉਹ ਕਹਿੰਦੇ ਨੇ ਨਾ ਇੱਕ ਅਖਾਣ ਹੈ, ਲਓ ਜੀ ਸੱਜਣਾ ਨੇ ਫੁੱਲ ਮਾਰਿਆ ਹੈ, ਭਈ ਸਿਰ ਫਟ ਗਿਆ।
ਜੀ,
ਉਹ ਕਹਿੰਦੇ ਜੀ ਐਂ ਸੱਜਣਾ ਨੇ ਫੁੱਲ ਕਿੰਨਾ ਕਿੱਦਾਂ ਮਾਰੇ? ਕਹਿੰਦੇ ਜੀ ਨਹੀਂ, ਫੁੱਲ ਗਮਲੇ ਸਮੇਤ ਜਾ ਮਾਰਿਆ। ਖੈਰ, ਇਹ ਤੇ ਥੋੜਾ ਮਜ਼ਾਕੀਆ ਲਹਿਜੇ 'ਚ ਮੈਂ ਗੱਲ ਲੈ ਕੇ ਗਿਆ। ਗੱਲ ਕੀ ਹੋਈ ਹੈ, ਤੇ ਫੁੱਲਾਂ ਦੀ ਵਰਖਾ ਹੋ ਰਹੀ ਸੀ, ਉਹ ਫੁੱਲਾਂ ਦੀ ਵਰਖਾ ਦੇ ਇੰਨੀ ਤੇਜ਼ ਹੋ ਰਹੀ ਸੀ ਭਗਵੰਤ ਮਾਨ ਹੋਰਾਂ ਤੇ, ਇਹ ਇੱਕ ਫੁੱਲ ਉਹਨਾਂ ਦੀ ਜਾ ਅੱਖ ਦੇ ਵਿੱਚ ਲੱਗਾ ਤੇ ਉਹ ਵਿਚਾਰੇ ਕਿੰਨੀ ਦੇਰ ਤੱਕ ਆਪਣੀ ਅੱਖ ਮਲਦੇ ਰਹੇ। ਤੇ ਉਹ ਇਸ ਤਰੀਕੇ ਦੇ ਨਾਲ ਲੋਕ ਵੀ ਆਪਣਾ ਪਿਆਰ ਦਿਖਾਉਂਦੇ ਨੇ, ਵਰਕਰ, ਵੋਟਰ, ਠੀਕ ਹੈ। ਹੁਣ ਬਾਕੀ ਪਿਆਰ ਤੇ ਆਪਣਾ ਦਿਖਾਉਂਦੇ ਨੇ ਤੇ ਪਾਰਟੀ, ਸਿਆਸੀ ਪਾਰਟੀਆਂ ਜਿਹੜੀਆਂ ਹੈਗੀਆਂ ਨੇ, ਉਹ ਆਪਣੇ ਵਾਅਦੇ ਕਿੰਨੇ ਕੁ ਪੂਰੀਆਂ ਕਰਦੀਆਂ ਨੇ, ਇਹ ਤੇ ਲੋਕਾਂ ਨੂੰ ਪਤਾ ਹੈ। ਸੋ ਇਹ ਜਿਹੜੀ ਮੁਹਿੰਮ ਹੈ ਜਿਹੜੀ ਹੈਗੀ ਆ, ਦੇਖੋ ਅਸਲੀ ਜਿਹੜੀਆਂ ਚੀਜ਼ਾਂ ਨੇ ਉਹ ਕੱਲੀਆਂ ਪਿਆਰ ਦਿਖਾਉਣ ਨਾਲ, ਜਿਸ ਢੰਗ ਨਾਲ ਮੈਂ ਯੂਪੀ ਦੀ ਐਗਜ਼ਾਮਪਲ ਲਈ ਹੈ, ਉਹ ਕਹਿੰਦੇ ਜੋ ਮਰਜ਼ੀ ਹੋ ਜੇ ਅਸੀਂ ਤੇ ਉਸ ਖਾਸ ਬੰਦੇ ਨੂੰ, ਉਸ ਖਾਸ ਪਾਰਟੀ ਨੂੰ ਜਿਤਾਉਣਾ। ਖਬਰਾਂ ਦੇਖ ਕੇ ਬੜਾ ਮਨ ਭਰਦਾ ਹੈ ਕਿ ਅੱਜ ਸਾਡੇ ਦੇਸ਼ ਦਾ ਨੌਜਵਾਨ ਕਿੱਧਰ ਜਾ ਰਿਹਾ ਹੈ। ਕੱਲੀ ਭੁਪਿੰਦਰ ਜੀ ਨਸ਼ੇ ਦੀ ਸਮੱਸਿਆ ਨਹੀਂ ਹੈ ਕੱਲੀ ਨਸ਼ੇ ਦੀ ਸਮੱਸਿਆ ਨਹੀਂ, ਬੇਰੁਜ਼ਗਾਰੀ ਦੀ ਸਮੱਸਿਆ ਇਸ ਵੇਲੇ ਸਭ ਤੋਂ ਵੱਡੀ ਹੈ, ਕਿਉਂਕਿ ਨਸ਼ਿਆਂ ਦੇ ਵਿੱਚ, ਨਸ਼ਿਆਂ ਦੀ ਦਲਦਲ ਦੇ ਵਿੱਚ ਜਾਣ ਦਾ ਇੱਕ ਕਾਰਨ ਨੌਜਵਾਨਾਂ ਦੀ ਬੇਰੁਜ਼ਗਾਰੀ ਵੀ ਹੈ। ਅੱਜ ਖਬਰ ਮੈਂ ਤੇ ਕਸ਼ਮੀਰ ਹੋਰਾਂ ਨੂੰ ਦੱਸ ਰਿਹਾ ਸੀਗਾ, ਵਿਦੇਸ਼ ਤੋਂ ਆਈ, ਬ੍ਰਿਟੇਨ ਤੋਂ ਆਈ, ਰਿਸ਼ੀ ਸੁਨਕ ਹੋਰਾਂ ਨੇ ਕਹਿੰਦੇ ਵੀ ਉੱਥੇ ਜਿਹੜੇ ਗ੍ਰੈਜੂਏਟ ਜਿਹੜੇ ਹੈਗੀ ਆ ਵੀਜ਼ਾ ਐਂਟਰੀ ਹੈ, ਉਹ ਉਹਦੇ ਤੇ ਇੱਕ ਰਿਪੋਰਟ ਬਣਾਈ ਜਾ ਰਹੀ ਹੈ। ਛੇਤੀ ਉਹ ਰਿਪੋਰਟ ਜਿਹੜੀ ਹੈਗੀ ਆ ਉੱਥੋਂ ਦੇ ਸਰਕਾਰ ਦੇ ਅੱਗੇ ਪੇਸ਼ ਕੀਤੀ ਜਾਊਗੀ ਰਿਸ਼ੀ ਸੁਨਕ ਦੀ, ਤੇ ਉੱਥੇ ਫੈਸਲਾ ਲਿਆ ਜਾਊਗਾ, ਉਹ ਜਿਹੜੀ ਐਂਟਰੀ ਬੈਨ ਕੀਤੀ ਜਾਊਗੀ। ਜਿਹੜੇ ਨੌਜਵਾਨ ਗ੍ਰੈਜੂਏਟ ਉੱਥੋਂ ਕਰਦੇ ਨੇ ਜਾਂ ਮਾਸਟਰ ਡਿਗਰੀ ਕਰਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈਗਾ ਵਰਕ ਪਰਮਿਟ ਦਿੱਤਾ ਜਾਂਦਾ ਹੈ 2-2 ਸਾਲ ਦਾ, ਤੇ ਜਿਹੜੇ PhD ਕਰਦੇ ਨੇ 3 ਸਾਲ ਦਾ ਵਰਕ ਪਰਮਿਟ ਦਿੱਤਾ ਜਾਂਦਾ, ਤੇ ਉਹ ਸਭ ਚੀਜ਼ਾਂ ਐਂਟਰੀ ਜਿਹੜੀ ਹੈ ਬੈਨ ਹੋ ਜੂਗੀ। ਕਈ ਲੱਖ ਦੇ ਕਰੀਬ ਜਿਹੜੇ ਆ ਉਹ ਉੱਥੇ ਲੋਕਾਂ ਨੂੰ ਫਰਕ ਪਊਗਾ। ਹੁਣ ਤੁਸੀਂ ਦੇਖ ਲਓ, ਕੈਨੇਡਾ ਨੇ ਵੀ ਬੈਨ ਕਰਤਾ, ਕੈਨੇਡਾ ਨੇ ਆਪਣੀਆਂ ਪਾਲਿਸੀਆਂ ਸਖਤ ਕਰਤੀਆਂ, ਅਮਰੀਕਾ ਦੀਆਂ ਤੇ ਪਹਿਲਾਂ ਸਖਤ ਸੀ, ਠੀਕ ਹੈ। ਹੁਣ ਬਾਹਰ ਨੌਜਵਾਨ ਸਾਡਾ ਔਖਾ ਹੋ ਕੇ ਜਾਊਗਾ, Punjab ਦੇ ਰੁਜ਼ਗਾਰ ਹੈ ਨਹੀਂ ਆ। ਹੁਣ ਅੱਜ ਇੱਕ ਦੋ ਖਬਰਾਂ ਦੇਖੀਆਂ ਮੈਂ, ਬੜਾ ਮਨ ਦੁਖੀ ਹੋਇਆ, ਰਿਪੋਰਟਰਾਂ ਨੇ ਦੱਸੀਆਂ, Punjab ਦੀਆਂ ਖਬਰਾਂ ਨੇ। ਬੀਤੇ ਦਿਨ ਹੀ CBSE ਦਾ ਰਿਜ਼ਲਟ ਆਇਆ, ਰਿਜ਼ਲਟ ਇਹੋ ਜਿਹਾ ਆਇਆ, ਦੋ ਪਰਿਵਾਰਾਂ ਤੇ ਉਹ ਬੰਬ ਬਣ ਕੇ ਰਿਜ਼ਲਟ ਡਿੱਗਿਆ। ਇੱਕ ਬੱਚੇ ਦੇ ਜਿਹੜੇ ਸੀਗੇ ਉਹ ਨੰਬਰ ਨੰਗਲ ਦਾ ਦੱਸਿਆ ਜਾ ਰਿਹਾ, ਉਸ ਬੱਚੇ ਦੇ ਨੰਬਰ ਆਏ 61% ਜਦੋਂ ਭੁਪਿੰਦਰ ਜੀ ਅਸੀਂ 10ਵੀਂ ਪੜ੍ਹਦੇ ਹੁੰਦੇ ਸੀ ਨਾ, 10ਵੀਂ 11ਵੀਂ 'ਚ, ਤੇ ਜੇ ਫਸਟ ਡਿਵੀਜ਼ਨ ਕਹਿੰਦੇ ਹੁੰਦੇ 61 ਨੰਬਰ ਆ ਗਏ 68, ਤੇ ਜਦੋਂ 68 70% ਨੰਬਰ ਆਣੇ ਤੇ ਗੱਜ ਵੇਗਾ ਮੁੰਡਾ ਬਹੁਤ ਹੁਸ਼ਿਆਰ ਹੈ, ਫਸਟ ਡਿਵੀਜ਼ਨ 'ਚ ਪਾਸ ਹੋਇਆ, ਫਸਟ ਡਿਵੀਜ਼ਨ 'ਚ ਪਾਸ ਹੋਇਆ। ਹੁਣ ਫਸਟ ਡਿਵੀਜ਼ਨਾਂ ਤੇ ਛੱਡ ਦਿਓ, ਜਿਹੜੇ ਬੱਚੇ ਦੇ ਨੰਬਰ 90 ਤੋਂ ਥੱਲੇ ਆ, ਉਹ ਕਹਿੰਦੇ ਬੱਚਾ ਨਲਾਇਕ ਹੈ। ਹੁਣ ਨੰਗਲ ਵਾਲੇ ਉਸ ਬੱਚੇ ਦੇ ਨੰਬਰ ਆ ਗਏ 61%, ਉਹ ਵਿਚਾਰਾ ਇੰਨਾ ਪਰੇਸ਼ਾਨ ਹੋਇਆ, ਉਸ ਨੌਜਵਾਨ ਨੇ ਖੁਦਕੁਸ਼ੀ ਕਰ ਲਈ, ਘਰ ਦਾ ਚਿਰਾਗ ਬੁਝ ਗਿਆ। ਨੰਬਰਾਂ ਤੋਂ ਉੱਤੇ ਕਿਸੇ ਦੀ ਜ਼ਿੰਦਗੀ ਨਹੀਂ ਹੈ।
ਸੋ ਕੰਪੀਟੀਸ਼ਨ ਦਾ ਇਹੋ ਜਿਹਾ ਜ਼ਮਾਨਾ ਹੈ ਕਿ ਇੰਨੀਆਂ ਕੁ ਘੱਟ ਨੌਕਰੀਆਂ, ਇੰਨਾ ਕੰਪੀਟੀਸ਼ਨ ਹੈ ਇੱਥੇ। ਦੂਜੇ ਇੱਕ ਹੋਰ ਘਟਨਾ ਇਸੇ ਰਿਜ਼ਲਟ ਦੇ ਮੁਤਲਕ ਹੈ। ਬੀਤੇ ਦਿਨ ਜਿਸ ਢੰਗ ਨਾਲ ਮੈਂ ਤੁਹਾਨੂੰ ਦੱਸਿਆ ਕਿ ਰਿਜ਼ਲਟ ਆਇਆ ਸੀ ਤੇ ਮੁੰਡੇ ਨੇ ਖੁਦਕੁਸ਼ੀ ਕਰ ਲਈ, ਨੰਬਰ ਘੱਟ ਆਇਆ ਸੀ। ਉਹਦੇ ਵਿੱਚ ਕੀ ਹੋਇਆ ਕਿ ਇੱਕ ਹੋਰ ਮੁੰਡੇ ਦੇ ਜਦੋਂ ਨੰਬਰ ਘੱਟ ਆਏ ਨੇ ਤੇ ਪਿਓ ਪੁੱਤਾਂ ਦੇ ਵਿੱਚ ਲੜਾਈ ਹੋ ਗਈ। ਨੰਗਲੀ ਪਿੰਡ ਦੱਸਿਆ ਜਾ ਰਿਹਾ ਅੰਮ੍ਰਿਤਸਰ ਦਾ। ਪਿਓ ਪੁੱਤਾਂ ਦੇ ਵਿੱਚ ਕਲੇਸ਼ ਪੈ ਗਿਆ। ਪਿਓ ਕਹਿੰਦਾ ਹੋਣਾ ਤੂੰ ਸਾਰਾ ਸਾਲ ਕੀ ਕੀਤਾ, ਨੰਬਰ ਤੇਰੇ ਘੱਟ ਆਏ। ਅਕਸਰ ਪਰਿਵਾਰਾਂ ਦੇ ਵਿੱਚ ਹੁੰਦਾ, ਜਦੋਂ ਬੱਚੇ ਦੇ ਨੰਬਰ ਘੱਟ ਆਉਂਦੇ ਨੇ ਤੇ ਪਿਓ ਤੇ ਜ਼ਰੂਰ ਮਗਰ ਪੈ ਜਾਂਦਾ, ਮਾਂ ਭਾਵੇਂ ਨਾ ਪਵੇ। ਮਾਂ ਕਹਿੰਦੀ ਛੱਡੋ ਕੋਈ ਗੱਲ ਨਹੀਂ ਬੱਚਾ, ਪਰ ਪਿਓ ਕਹਿੰਦਾ ਐਸੀ ਤੇ ਐਸੀ ਇਹਦੀ ਫੀਸਾਂ ਭਰਦੇ ਆ ਪ੍ਰਾਈਵੇਟ ਸਕੂਲਾਂ ਦੇ, ਨੰਬਰ ਕਿੱਦਾਂ ਘੱਟ ਆ ਜਾਣ। ਦੋਨੇ ਪਿਓ ਪੁੱਤਾਂ ਦੇ ਵਿੱਚ ਝਗੜਾ ਹੋ ਗਿਆ ਤੇ ਦੱਸਿਆ ਜਾ ਰਿਹਾ ਕਿ ਕਿਤੇ ਅਸਲਾ ਹੋਣਾ ਘਰ ਦੇ ਵਿੱਚ, ਦੋਨਾਂ ਨੇ ਅਸਲਾ ਕੱਢ ਲਿਆ, ਗੋਲੀਆਂ ਚਲਾਈਆਂ ਦੋਨਾਂ ਨੇ, ਪਿਓ ਦੇ ਵੱਜੀ, ਪਿਓ ਦੀ ਮੌਤ ਹੋ ਗਈ ਦੇਖੋ ਰਿਜ਼ਲਟ ਜਿਹੜਾ ਹੈਗਾ ਦੋ ਪਰਿਵਾਰਾਂ ਦੇ ਲਈ ਬੰਬ ਬਣ ਕੇ ਫਟਿਆ।
ਜੀ। ਜੀ।
ਇਹੋ ਜਿਹੇ ਜਦੋਂ ਖਬਰਾਂ ਆਉਂਦੀਆਂ ਨੇ ਕਿ ਦੇਖ ਲਓ ਨੰਬਰਾਂ ਦੀ ਰੇਸ ਕਿਉਂ ਲੱਗੀ ਹੋਈ ਹੈ। ਨੰਬਰਾਂ ਦੀ ਰੇਸ ਇਸੇ ਕਰਕੇ ਲੱਗੀ ਹੋਈ ਹੈ ਕਿ ਕਈਆਂ ਨੇ ਹੁੰਦਾ ਕਿ ਨੰਬਰ ਚੰਗੇ ਆ ਜਾਣ, ਆਇਲਟਸ ਕਰੀਏ ਤੇ ਖੈਰ ਬਾਹਰ ਦਾ ਕੋਈ ਪ੍ਰੋਗਰਾਮ ਬਣ ਜੇ, ਜੋ ਕਿ ਔਖਾ ਹੋਇਆ ਮੈਂ ਪਹਿਲਾਂ ਦੱਸਿਆ। ਤੇ ਦੂਜੇ ਪਾਸੇ ਕਈ ਵਾਰੀ ਇਹ ਹੁੰਦਾ ਕਿ ਚੰਗਾ ਯੂਨੀਵਰਸਿਟੀ ਮਿਲ ਜੇ। ਯੂਨੀਵਰਸਿਟੀਆਂ ਦੇ ਵਿੱਚ ਵੀ ਭੁਪਿੰਦਰ ਜੀ ਦਾਖਲੇ ਜਿਹੜੇ ਅੱਜ ਕੱਟ ਆਫ ਜਿਹੜਾ ਜਾ ਰਿਹਾ, ਉਹ ਬਹੁਤ ਸਾਰੇ ਮੈਂ ਦੇਖਿਆ ਜਿਹੜੇ ਟੌਪ ਦੇ ਦਿੱਲੀ ਯੂਨੀਵਰਸਿਟੀਆਂ ਵਰਗੇ ਆ, 100-100% ਵਾਲਿਆਂ ਨੂੰ ਵੀ ਦਾਖਲਾ ਨਹੀਂ ਮਿਲਦਾ। ਹੁਣ ਤੇ ਕਹਿੰਦੇ 24,000 ਇਹੋ ਜਿਹੇ ਬੱਚੇ ਨੇ ਜਿਨ੍ਹਾਂ ਦੇ CBSE ਦਾ ਰਿਜ਼ਲਟ ਆਇਆ, 24,000 ਤੋਂ ਵੱਧ ਬੱਚੇ ਨੇ ਜਿਨ੍ਹਾਂ ਦੇ 95% ਜਾਂ 95% ਤੋਂ ਵੱਧ ਦੇ ਜਿਹੜੇ ਮਾਰਕਸ ਆਏ ਨੇ। ਸੋ ਐਡੀ ਵੱਡੀ ਤਾਦਾਦ ਹੈ, ਕਿੱਥੇ ਜਾਣਗੇ? 90-90% ਵਾਲਿਆਂ ਤੋਂ ਉੱਤੇ ਜਿਹੜੇ 90% ਜਿਹਦੇ ਨੰਬਰ ਆਉਂਦੇ ਕਹਿੰਦੇ ਨੇ ਕੁਝ ਨਹੀਂ ਆਏ। ਸੋ ਇਸ ਵੇਲੇ ਦੇਸ਼ ਦੇ ਹਾਲਾਤ ਹੀ ਸਾਡੇ ਸਿਆਸਤਦਾਨਾਂ ਨੇ ਇਦਾਂ ਦੇ ਕਰਤੇ ਨੇ ਕਿ ਅੱਜ ਚੰਗੇ ਨੰਬਰਾਂ ਲੈਣ ਵਾਲਾ ਬੱਚੇ ਦੀ ਵੀ ਇਹ ਆਸ ਨਹੀਂ ਹੈ ਕਿ ਉਸ ਨੂੰ ਚੰਗੀ ਯੂਨੀਵਰਸਿਟੀ ਜਾਂ ਚੰਗਾ ਕਾਲਜ ਮਿਲ ਜੂਗਾ ਜਾਂ ਉਹ ਚੰਗੀ ਨੌਕਰੀ ਮਿਲ ਜੂਗੀ। ਤਾਂ ਸੋ ਦੇਸ਼ ਦੇ ਹਾਲਾਤ, ਬਾਹਰ ਜਾ ਨਹੀਂ ਸਕਦਾ, Punjab 'ਚ ਨੌਕਰੀ ਨਹੀਂ ਹੈਗੀ, ਨਸ਼ੇ ਦੀ ਇੱਕ ਦਲਦਲ ਜਿਹੜੀ ਉਹ ਅਜੇ ਹੱਲ ਨਹੀਂ ਹੋਈ, ਤੇ ਦੇਸ਼ ਦਾ ਭਵਿੱਖ ਕੀ ਹੈ? ਇਹ ਜਿਹੜੀਆਂ ਚੀਜ਼ਾਂ ਨੇ ਨਾ ਸਿਰਫ ਸਾਡੇ ਨੌਜਵਾਨਾਂ ਨੂੰ, ਬੱਚਿਆਂ ਨੂੰ ਡਰਾ ਰਹੀਆਂ ਨੇ, ਬਲਕਿ ਮਾਂ ਪਿਓ ਵੀ ਪਰੇਸ਼ਾਨ ਹੋਏ ਨੇ। ਮਾਂ ਪਿਓ ਪਰੇਸ਼ਾਨ ਹੈ ਕਿ ਯਾਰ ਬੱਚਾ ਕਿੱਧਰ ਜਾਏਗਾ, ਬੱਚਾ ਕੀ ਕਰੇਗਾ। ਦਿਨ ਰਾਤ ਬਹੁਤ ਸਾਰੇ ਮਾਂ ਪਿਓ ਨੂੰ ਇਹ ਪਰੇਸ਼ਾਨੀ ਜਿਹੜੀ ਹੈ ਸਤਾਉਂਦੀ ਰਹਿੰਦੀ ਹੈ। ਔਰ ਦੂਜੀ ਗੱਲ ਹੈ ਕਿ ਸਾਡੇ ਸਿਆਸਤਦਾਨ ਲੋਲੀਪੌਪ ਦਿਖਾਉਂਦੇ ਨੇ, ਇੱਧਰ ਨਹੀਂ ਆਓ ਤੁਹਾਨੂੰ ਫ੍ਰੀ 'ਚ ਸਹੂਲਤਾਂ ਮਿਲ ਜਾਣਗੀਆਂ। ਉਹ ਫ੍ਰੀ ਦੀਆਂ ਸਹੂਲਤਾਂ ਤੁਸੀਂ ਕਿੰਨੀ ਕੁ ਦੇਰ ਦਿਓਗੇ? ਤੁਹਾਡੀ ਸਰਕਾਰ ਖਤਮ, ਦੂਜੀ ਸਰਕਾਰ ਆ ਜਾਊਗੀ, ਉਹ ਫ੍ਰੀ ਦੀ ਸਹੂਲਤ ਲੱਗ ਜਾਰੀ ਰੱਖੂਗੀ ਕਿ ਨਹੀਂ ਰੱਖੂਗੀ, ਇਸ ਦਾ ਕੋਈ ਭਰੋਸਾ ਨਹੀਂ ਹੈ। ਫ੍ਰੀ 'ਚ ਕਿੰਨੀ ਦੇਰ ਤੁਸੀਂ ਇਲਾਜ ਕਰਾ ਲਓਗੇ, ਕਿੱਥੇ ਕਿੱਥੇ ਇਲਾਜ ਕਰਾ ਲਓਗੇ? ਫ੍ਰੀ ਦੇ ਇਲਾਜਾਂ ਦਾ ਅੱਜ ਹਾਲ ਇਹ ਹੈ ਕਿ ਬਹੁਤ ਸਾਰੇ ਹਸਪੀਟਲ, ਮੈਂ ਸਾਰਿਆਂ ਤੋਂ ਨਹੀਂ ਕਹਿੰਦਾ, ਇੱਕ ਰਿਸ਼ਵਤ ਵਾਲਾ ਦਿੱਲੀ ਦੇ ਰਾਮ ਮਨੋਹਰ ਲੋਹੀਆ ਹਸਪੀਟਲ ਦੇ ਵਿੱਚ ਮੈਂ ਅੱਜ ਖਬਰ ਪੜ੍ਹ ਰਿਹਾ ਸੀਗਾ, ਆ ਜਿਹੜੇ ਸਟੈਂਟ ਨੂੰ ਲੈ ਕੇ ਜਿਹੜੇ ਡਾਕਟਰ ਹੈਗੇ ਨੇ, ਉਹ ਕੁਝ ਡਾਕਟਰਾਂ ਨੂੰ ਜਿਹੜਾ ਹੈਗਾ ਉੱਥੇ ਰਿਪੋਰਟ ਕੀਤਾ ਗਿਆ, ਨਾਮਜ਼ਦ ਕੀਤਾ ਗਿਆ, ਮਾਮਲਾ ਜਿਹੜਾ ਹੈਗਾ ਉਹ ਪੁਲਿਸ 'ਤੇ ਪਹੁੰਚਿਆ। ਸੋ ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਸਾਡੇ ਸਮਾਜ ਦੇ ਵਿੱਚ ਹੋ ਰਹੀਆਂ ਨੇ, ਚਾਹੇ ਉਹ ਨਕਲੀ ਮੈਡੀਸਨ ਹੋਵੇ, ਚਾਹੇ ਜੈਨਰਿਕ ਮੈਡੀਸਨ ਦੀ ਹੋਵੇ ਗੱਲ, ਕਿਉਂਕਿ ਬ੍ਰਾਂਡਡ ਮੈਡੀਸਨ ਜਿਹੜੀਆਂ ਬਹੁਤ ਸਾਰੇ ਡਾਕਟਰ ਲਿਖ ਦਿੰਦੇ ਨੇ ਉਹ, ਚਾਹੇ ਤੁਸੀਂ ਦੇਖ ਲਓ ਮਸਾਲਿਆਂ ਦਾ ਮੁੱਦਾ ਹੋਵੇ ਜਿਹੜਾ ਪਿੱਛੇ ਜਿਹੇ ਉੱਠਿਆ ਕਿ ਨਕਲੀ ਜਿਹੜੇ ਮਸਾਲੇ ਨੇ, ਪੈਸਟੀਸਾਈਡ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੈ। ਬੰਦਾ ਜਾਵੇ ਤੇ ਜਾਵੇ ਕਿੱਥੇ, ਕਰੇ ਤੇ ਕਰੇ ਕੀ? ਬਾਹਰ ਜਾਣ ਯੋਗ ਨਹੀਂ ਹੈ, ਇੱਥੇ ਹਾਲਾਤ ਖਰਾਬ ਨੇ, ਸਮਝ ਗਏ ਨਾ? ਉਹ ਸੱਪ ਦੇ ਮੂੰਹ ਦੇ ਵਿੱਚ ਕੋਹੜ ਕਿਰਲੀ ਵਾਲਾ ਹਿਸਾਬ ਇਸ ਵੇਲੇ ਹੋਇਆ ਹੋਇਆ ਸਾਡੇ ਦੇਸ਼ ਦੇ ਵਿੱਚ। ਆਮ ਮਿਡਲ ਕਲਾਸ ਬੰਦਾ ਔਰ ਲੋਅਰ ਕਲਾਸ ਬੰਦਾ ਜਿਹੜਾ ਹੈਗਾ ਉਹ ਚੱਕੀ ਦੇ ਵਿੱਚ ਪਿਸਿਆ ਜਾ ਰਿਹਾ। ਇੱਕ ਪਾਰਟੀ ਸਿਆਸੀ ਆਂਦੀ ਹੈ, ਉੱਪਰ ਹੋ ਜਾਂਦੀ ਹੈ, ਉਹ ਪਿਸਦੀ ਹੈ ਚੱਕੀ ਦੇ ਵਿੱਚ, ਫਿਰ ਦੂਜੀ ਪਾਰਟੀ ਆ ਜਾਂਦੀ ਹੈ, ਦੂਜੀ ਪਾਰਟੀ ਜਿਹੜੀ ਹੈ ਉਹ ਸਿਆਸੀ ਪਾਰਟੀ ਉੱਤੇ ਹੋ ਜਾਂਦੀ ਹੈ ਤੇ ਜਿਹੜੀ ਹਾਰਨ ਵਾਲੀ ਥੱਲੇ ਹੁੰਦੀ, ਫਿਰ ਉਹ ਪਿਸਦੇ ਆ। ਫਿਰ ਉਹ ਪਿਸਦਾ ਕੌਣ ਹੈ? ਪਿਸਦਾ ਆਮ ਪਬਲਿਕ ਹੈ। ਸੋ ਕਹਿਣ ਦੇ ਮੁਤਾਬਕ ਇਹ ਹੈ ਕਿ ਇਹਦੇ ਵਿੱਚ ਜਾਗਰਤੀ, ਕ੍ਰਾਂਤੀ, ਇਨਕਲਾਬ ਆਮ ਲੋਕਾਂ ਦੇ ਵਿੱਚ ਆਊਗਾ। ਆਮ ਲੋਕ ਜਦੋਂ ਇਹਨਾਂ ਸਿਆਸਤਦਾਨਾਂ ਦੇ ਕਿਰਦਾਰ ਨੂੰ ਸਮਝਣਗੇ ਤੇ ਆਪਣੇ ਫੈਸਲੇ ਚੰਗੇ ਲੈ ਸਕਣਗੇ, ਚੰਗੇ ਲੋਕਾਂ ਨੂੰ ਵੋਟ ਪਾ ਸਕਣਗੇ, ਚਾਹੇ ਉਹ ਲੋਕ ਜਿਹੜੇ ਨੇ ਉਹ ਆਜ਼ਾਦ ਉਮੀਦਵਾਰ ਹੀ ਕਿਉਂ ਨਾ ਹੋਣ। ਆਜ਼ਾਦ ਉਮੀਦਵਾਰ ਨੂੰ ਚੁਣ ਲਓ ਜੇ ਚੰਗਾ ਹੈ। ਤੇ ਜ਼ਰੂਰੀ ਨਹੀਂ ਕਿ ਜਿਹੜੀਆਂ ਬ੍ਰਾਂਡਡ ਪਾਰਟੀਆਂ ਨੇ, ਮੈਂ ਹੁਣ ਤੇ ਇਹਨਾਂ ਨੂੰ ਲਫ਼ਜ਼ ਦਾਂਗਾ ਬ੍ਰਾਂਡਡ, ਵੱਡੀਆਂ ਵੱਡੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਇਹ ਬ੍ਰਾਂਡ ਬਣ ਗਏ ਹੋਏ ਨੇ। ਜ਼ਰੂਰੀ ਨਹੀਂ ਕਿ ਤੁਸੀਂ ਇਹਨਾਂ ਬ੍ਰਾਂਡਡ ਪਾਰਟੀਆਂ ਨੂੰ ਵੋਟ ਪਾਓ। ਕਿਸੇ ਆਮ ਉਮੀਦਵਾਰ ਜਿਹੜਾ ਹੈਗਾ ਇੰਡੀਪੈਂਡੈਂਟ ਹੈ, ਜੋ ਚੰਗਾ ਕੰਮ ਕਰਦਾ ਹੈ, ਤੇ ਉਸ ਨੂੰ ਚੁਣ ਲਓ।
ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।